ਹਾਂਜੀ, advocate Gurpyar Singh, Punjab and Haryana High Court. ਨਵੇਂ ਕਾਨੂੰਨ ਬਾਰੇ ਫੇਰ ਅੱਜ ਗੱਲ ਕਰਾਂਗੇ। ਸੈਕਸ਼ਨ ਹੈਗਾ 176 ਕਲੌਜ਼ 3 BNSS। ਪਹਿਲਾਂ CrPC ਹੁੰਦੀ ਸੀ। ਹੁਣ ਇਹਦੇ ਵਿੱਚ ਪਹਿਲਾਂ ਐਗਜ਼ਾਮਪਲ ਨਾਲ ਸਮਝਾਉਣਾ, ਮੰਨ ਲਓ ਕਿਸੇ ਨੇ ਸੁਸਾਈਡ ਕਰ ਲਿਆ, ਪੁਲਿਸ ਜਦੋਂ ਜਾਂਦੀ ਆ ਉੱਥੇ, ਤਾਂ ਉੱਥੇ ਕਈ ਵਾਰ ਜੋ ਹਾਲਾਤ ਬਣੇ ਹੁੰਦੇ ਨੇ, ਕੋਈ ਐਵੀਡੈਂਸ ਕਲੈਕਟ ਕਰਨਾ ਹੁੰਦਾ ਹੈ। ਜਿੱਦਾਂ ਆਪਾਂ ਕਹਿ ਦਈਏ ਵੀ ਕੋਈ ਉੱਥੇ ਜੇ ਕੋਈ ਲੜਾਈ ਝਗੜਾ ਹੋਇਆ ਸੀ, ਉੱਥੋਂ ਵਾਲ ਇਕੱਠੇ ਕਰਨੇ, ਥੋੜ੍ਹੇ ਥੋੜ੍ਹੇ ਚੀਜ਼ਾਂ, ਬਲੱਡ ਡੁੱਲ੍ਹਿਆ ਹੋਇਆ ਤਾਂ ਉੱਥੋਂ ਚੀਜ਼ਾਂ ਕਲੈਕਟ ਕਰਨੀਆਂ, ਤਾਂ ਪੁਲਿਸ ਇਹਨਾਂ ਨੂੰ ਛੱਡ ਦਿੰਦੀ ਸੀ, ਕਿਉਂਕਿ ਉਹਨਾਂ ਨੂੰ ਇਸ ਬਾਰੇ ਕਈ ਵਾਰ ਨੌਲੇਜ ਹੁੰਦੀ ਓ ਨਹੀਂ ਹੈਗੀ ਚੀਜ਼ਾਂ ਦੀ। ਸੋ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਖਤਮ ਕਰਨ ਲਈ, ਕੋਈ ਮਰਡਰ ਹੋਇਆ, ਉੱਥੇ ਲੂਪ ਹੋਲ ਛੱਡੀ ਜਾਂਦੀ ਸੀ, ਐਵੀਡੈਂਸ ਉੱਥੇ ਕਲੈਕਟ ਨਹੀਂ ਹੁੰਦੇ। ਤੇ ਹੁਣ ਇਹਦੇ ਵਿੱਚ ਇੱਕ ਗੱਲ ਜਿਹੜੀ ਹੈਗੀ ਹੈ, ਨਵੇਂ ਕਾਨੂੰਨ ਦੇ ਵਿੱਚ ਸੈਕਸ਼ਨ 176(3) ਦੇ ਵਿੱਚ ਗੱਲ ਕੀਤੀ ਗਈ ਹੈ। BNS ਦੀ ਧਾਰਾ 176(3) ਦੇ ਤਹਿਤ 7 ਸਾਲ ਜਾਂ ਇਸ ਤੋਂ ਵੱਧ ਦੀ ਸਜ਼ਾ ਵਾਲੇ ਅਪਰਾਧਾਂ ਦੀ ਤਫਤੀਸ਼ ਦੇ ਦੌਰਾਨ ਫੋਰੈਂਸਿਕ ਐਵੀਡੈਂਸ ਇਕੱਠਾ ਕਰਨ ਲਈ ਫੋਰੈਂਸਿਕ ਮਾਹਰ ਦਾ ਮੌਕੇ ਵਾਰਦਾਤ, ਕ੍ਰਾਈਮ ਸੀਨ ਤੇ ਹੋਣਾ ਜ਼ਰੂਰੀ ਹੈ। ਮਤਲਬ ਜਿਹੜੇ ਅਪਰਾਧਾਂ ਦੀ 7 ਸਾਲ ਦੀ ਜਿਹੜੀ ਸਜ਼ਾ ਹੈ ਜਾਂ 7 ਸਾਲ ਤੋਂ ਜਿਹੜੇ ਉੱਪਰ ਦੇ ਅਪਰਾਧ ਨੇ, ਜਿੱਦਾਂ ਮਰਡਰ ਹੋ ਗਿਆ, ਰੇਪ ਹੋ ਗਿਆ, ਕੁਝ ਵੀ ਜਿਹੜਾ ਇਦਾਂ ਦਾ ਕੋਈ ਜਿਹੜਾ ਖਤਰਨਾਕ ਕ੍ਰਾਈਮ ਕਹਿ ਸਕਦੇ ਹਾਂ ਆਪਾਂ, ਉਹਦੇ ਵਿੱਚ ਜਿਹੜੇ ਫੋਰੈਂਸਿਕ ਐਕਸਪਰਟ ਨੇ ਉਹਨਾਂ ਦਾ ਹੋਣਾ ਅਤੀ ਜ਼ਰੂਰੀ ਹੈ, ਜੋ ਪਹਿਲਾਂ ਲਾਅ ਦੇ ਵਿੱਚ ਨਹੀਂ ਹੈਗਾ ਸੀ। ਇਹ ਪ੍ਰੋਵੀਜ਼ਨ ਇਹਨਾਂ ਨੇ 176(3) ਕਲੌਜ਼ ਦੇ ਵਿੱਚ, BNSS ਦੇ ਵਿੱਚ ਵਾੜ ਦਿੱਤੀ ਹੈ। ਇਹ ਵੀ ਇਹਨੂੰ ਸਲੂਟ ਕਰਦੇ ਹਾਂ ਆਪਾਂ। ਰਾਜ ਸਰਕਾਰਾਂ ਨੂੰ ਇਸ ਧਾਰਾ ਦੇ ਤਹਿਤ ਅਜਿਹੀ ਵਿਵਸਥਾ ਲਾਗੂ ਕਰਨ ਲਈ 5 ਸਾਲ ਦਾ ਸਮਾਂ ਦਿੱਤਾ ਹੈ। ਜਿੰਨੀਆਂ ਵੀ ਸੌਰੀ, ਇੰਡੀਆ ਦੀਆਂ ਸਟੇਟਸ ਨੇ, ਪੰਜਾਬ ਵੀ ਲਾ ਲਓ, ਤਾਂ ਉਹਨਾਂ ਨੂੰ ਇਸ ਕਾਨੂੰਨ ਦੇ ਮੁਤਾਬਕ ਇਹ ਗੱਲ ਕੀਤੀ ਗਈ ਵੀ ਫੋਰੈਂਸਿਕ ਐਕਸਪਰਟ ਆਪਦੇ ਜਿਹੜੇ ਹੈਗੇ ਨੇ ਭਰਤੀ ਕਰੋ ਤੇ ਪੁਲਿਸ ਦੇ ਨਾਲ ਇਹਨਾਂ ਨੂੰ ਟਾਈ ਅਪਸ ਕਰੋ, ਵੀ ਤਾਂ ਕਿ ਜਿੱਥੇ ਵੀ ਕੋਈ ਕ੍ਰਾਈਮ ਕਮਿਟ ਹੁੰਦਾ ਹੈ, ਪਹਿਲਾਂ ਉੱਥੇ ਫੋਰੈਂਸਿਕ ਟੀਮ ਜਿਹੜੀ ਜਾਊਗੀ ਜਾਂ ਪੁਲਿਸ ਦੇ ਨਾਲ ਜਾਊਗੀ, ਐਵੀਡੈਂਸ ਕਲੈਕਟ ਕਰਨੇ, ਸਾਰਾ ਜਿਹੜਾ ਕ੍ਰਾਈਮ ਸੀਨ ਦਾ ਮੁਆਇਨਾ ਕਰਨਾ ਉਹ ਫੋਰੈਂਸਿਕ ਐਕਸਪਰਟ ਨੇ ਕਰਨਾ, ਪੁਲਿਸ ਵਾਲੇ ਪਿੱਛੇ ਖੜਨਗੇ। ਉੱਥੇ ਐਵੀਡੈਂਸ ਖਤਮ ਹੋ ਜਾਂਦੀ, ਪੁਲਿਸ ਆਪਦੇ ਮਨਮਾਨੀ ਧੱਕਾ ਵੀ ਕਰ ਲੈਂਦੇ ਸੀ ਉੱਥੇ ਜਾ ਕੇ, ਝੂਠਾ ਕੇਸ ਬਣਾਉਣਾ ਉੱਥੇ ਆ ਕੇ। ਜੇ ਕੋਈ ਬੰਦਾ ਸੁਸਾਈਡ ਕਹਿਣਾ, ਉਹਨੂੰ ਕੋਈ ਹੋਰ ਤਰੀਕੇ ਦੇ ਨਾਲ ਕਰਨਾ, ਉਹਦੀ ਫੋਟੋਗ੍ਰਾਫਸ ਨਹੀਂ ਖਿੱਚਣੀਆਂ। ਐਵੀਡੈਂਸ ਮਤਲਬ ਜਸਟਿਸ ਮਿਲੂ ਕਿੱਥੋਂ ਜਦੋਂ ਕੋਈ ਐਵੀਡੈਂਸ ਕਲੈਕਟ ਨਹੀਂ ਹੈਗਾ? ਸੋ ਇਸ ਚੀਜ਼ ਨੂੰ ਬੜਾ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਇਹ ਚੀਜ਼ ਦਾ ਜਿਹੜਾ ਇਹਨਾਂ ਨੇ 175 ਸੈਕਸ਼ਨ 176 ਦੇ ਵਿੱਚ ਲਿਆਂਦਾ ਗਿਆ, ਤਾਂ ਇਹਨੂੰ ਆਪਾਂ ਸਲੂਟ ਕਰਦੇ ਹਾਂ। ਤੇ ਇਹਦੇ ਵਿੱਚ ਇਹ ਵੀ ਗੱਲ ਕੀਤੀ ਹੈ ਵੀ ਜਿੰਨਾ ਤੱਕ ਇਹ ਜਿਹੜੀ ਵਿਵਸਥਾ ਹੈ ਉਹ ਲਾਗੂ ਨਹੀਂ ਹੁੰਦੀ, ਤਾਂ ਰਾਜ ਸਰਕਾਰ ਜਿਹੜੀ ਹੈਗੀ ਹੈ ਦੂਜੇ ਜਿਹੜੀ ਕਿਸੇ ਵੀ ਸਟੇਟ ਦੇ ਵਿੱਚੋਂ ਫੋਰੈਂਸਿਕ ਜਿਹੜੀ ਸਹੂਲਤ ਨੂੰ ਵਰਤ ਸਕਦੀ ਹੈ। ਤੇ ਇਸ ਪ੍ਰੋਵੀਜ਼ਨ ਬਾਰੇ ਅੱਜ ਜਿਹੜੀ ਇੱਕ ਅਪਡੇਟ ਸੀ, ਤੇ ਬਹੁਤ ਵਧੀਆ ਇੱਕ ਅਲੱਗ ਜਿਹੜਾ ਹੈਗਾ ਇੱਕ ਮੈਟਰ ਵੀ ਹੈ ਤੇ ਇੱਕ ਜਸਟਿਸ ਦੇ ਵੱਲ ਜਾਣ ਦੇ ਲਈ ਬੜੀ ਫਾਸਟ ਚੀਜ਼ ਹੈ ਵੀ ਕੋਈ ਵੀ ਕ੍ਰਾਈਮ ਕਮਿਟਡ ਇਦਾਂ ਦਾ ਹੁੰਦਾ, 7 ਸਾਲ ਦੀ ਸਜ਼ਾ ਵੱਧ ਹੈ ਜਾਂ ਕੋਈ ਹੀਨੀਅਸ ਕ੍ਰਾਈਮ ਆ, ਤਾਂ ਉੱਥੇ ਜੇ ਫੋਰੈਂਸਿਕ ਐਕਸਪਰਟ ਜਾਣਗੇ ਤਾਂ ਉੱਥੋਂ ਜੋ ਵੀ ਐਵੀਡੈਂਸ ਹੈ ਜਿਹਦੇ ਨਾਲ ਧੱਕਾ ਹੋਇਆ, ਕੋਈ ਬਾਲ ਬਾਲ ਵੀ ਲੱਭਣਾ, ਬਲੱਡ ਸੈਂਪਲਸ, ਕੋਈ ਸ਼ੀਸ਼ਾ ਟੁੱਟਿਆ ਹੋਇਆ ਉਹਦੇ ਵਿੱਚੋਂ ਛੋਟੀ ਛੋਟੀ ਚੀਜ਼ਾਂ ਐਵੀਡੈਂਸ ਕਲੈਕਟ ਕਰਨੇ, ਉਹ ਫੋਰੈਂਸਿਕ ਦਾ ਹੀ ਕੰਮ ਹੁੰਦਾ ਤੇ ਇਹਨੂੰ ਆਪਾਂ ਸਲੂਟ ਕਰਦੇ ਹਾਂ। ਤੇ ਹਰੇਕ ਨੂੰ ਇਹ ਪਤਾ ਹੋਣਾ ਚਾਹੀਦਾ, ਜੇ ਪੁਲਿਸ ਸਿੱਧੀ ਵੜਦੀ ਆ ਕੇ ਨਾ, ਜੇ ਤੁਹਾਨੂੰ ਪਤਾ ਕੋਈ ਕਿਸੇ ਦੇ ਮਰਡਰ ਹੋਇਆ ਜਾਂ ਰੇਪ ਹੋਇਆ, ਉਹਨੂੰ ਫੋਰੈਂਸਿਕ ਨਾਲ ਲੈ ਕੇ ਨਹੀਂ ਆਉਂਦੇ, ਤਾਂ ਉਹਨੂੰ ਰੋਕ ਲਓ ਬਾਈ। ਕਹੋਗੇ ਫੋਰੈਂਸਿਕ ਪਹਿਲਾਂ ਲੈ ਕੇ ਆਓ, ਸਾਡੇ ਨਾਲ ਧੱਕਾ ਹੋਇਆ ਵੀ ਇੱਥੇ ਐਵੀਡੈਂਸ ਅਸੀਂ ਕਲੈਕਟ ਕਰਾਈਏ, ਤਾਂ ਕਿ ਜਿਹੜੇ ਪੁਲਿਸ ਵਾਲੇ ਧੱਕਾ ਕਰਦੇ ਸੀ ਕਈ ਆ ਕੇ ਉੱਥੇ ਐਵੀਡੈਂਸ ਖਤਮ ਕਰ ਦਿੰਦੇ ਸੀ, ਆਪ ਹੀ ਚੱਕ ਕੇ ਬੋਤਲਾਂ ਨੂੰ ਢੱਕਣ ਲਾ ਕੇ ਆਪ ਹੀ ਲੈ ਜਾਂਦੇ ਸੀ, ਤਾਂ ਉਹ ਸਭ ਚੀਜ਼ਾਂ ਇੱਥੇ ਖਤਮ ਹੋਣਗੀਆਂ। ਸੋ ਇਸ ਕਰਕੇ ਫੋਟੋਜ਼ ਵੀ ਜਿਹੜੀ ਕਲੈਕਟ ਕਰਨਗੇ ਉਹ ਵੀ ਫੋਰੈਂਸਿਕ ਵਾਲੇ ਕਰਨਗੇ, ਪੂਰੇ ਫੁੱਲ ਐਵੀਡੈਂਸ ਜਿਹੜੇ ਹੈਗੇ ਇੱਦਾਂ ਦੇ ਕੇਸਾਂ ਦੇ ਵਿੱਚ ਕਲੈਕਟ ਕਰਕੇ ਚਲਾਨ ਦੇ ਨਾਲ ਕੋਰਟ ਦੇ ਵਿੱਚ ਪੇਸ਼ ਹੋਣਗੇ। Thank you.